ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਨੰਦਪੁਰ ਸਾਹਿਬ ਦੀ ਧਰਤੀ ਦੇ ਜਦੋਂ ਦਰਸ਼ਨ ਦੇਦਾਰੇ ਕਰਨ ਆਏ ਸੁਣਿਆ ਸੀ ਕਿ ਇਹ ਜਿਹੜੀਆਂ ਦੁਕਾਨਾਂ ਲਗੀਆਂ ਹੋਈਆਂ ਨੇ ਇਹਨਾਂ ਦਾ ਕਿਰਾਇਆ ਜਦੋਂ ਹੁਲਾਮਹਲਾ ਹੁੰਦਾ ਹੈ ਇੱਥੇ ਕੋਈ ਕਾਬੂਲਾਸੀਆਂ ਵੇਚਣ ਵਾਲਾ ਭਾਵੇਂ ਤੁਰਿਆ ਫਿਰਦਾ ਵੇਚਦਾ ਹੈ ਉਹਦੇ ਕੋਲੋਂ ਵੀ 10-10 ਹਜ਼ਾਰ ਰੁਪਿਆ ਲਿਆ ਜਾਂਦਾ ਹੈ ਪਰ ਜਦੋਂ ਅਸੀਂ ਆਣ ਕੇ ਇਹ ਬੇਲਪੁਰੀ ਵਾਲੇ ਨੇ ਇਹ ਸਿਰਫ 2.5 2.5 ਦੀ ਜਗ੍ਹਾ ਹੈ ਕਿਉਂਕਿ ਤਾਰਿਆਂ ਦੀ ਛਾਵੇਂ ਆ ਕੋਈ ਦੁਕਾਨ ਨਹੀਂ ਗੁਰੂ ਰਾਮਦਾਸ ਜੀ ਪਾਸ਼ਾ ਜੀ ਨੇ ਅੰਮ੍ਰਿਤਸਰ ਦੀ ਪਾਉਣ ਪਿੱਤਰ ਧਰਤੀ ਤੇ ਇਹ ਇਤਿਹਾਸ ਸੁਣਾਉਣ ਵਾਲਿਓ ਕੇਸ ਘੜ ਸਾਹਿਬ ਦੇ ਵਿੱਚ ਪ੍ਰਸ਼ਾਦਾ ਛਕਣ ਵਾਲਿਓ ਮੇਰੀ ਬੇਨਤੀ ਹੈ ਕਿ ਇਹ ਗਰੀਬਾਂ ਦਾ ਕਿਉਂ ਗੜ ਕੁੱਟਿਆ ਜਾ ਰਿਹਾ ਹੈ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ ਮੈਂ ਆਪ ਜੀ ਨੂੰ ਭੰਡ ਨਹੀਂ ਰਿਹਾ ਸ਼੍ਰੋਮਣੀ ਕਮੇਟੀ ਵਾਲਿਓ ਮੈਂ ਹੱਡ ਬੀਤੀ ਦੇ ਜਿਹੜੀ ਸਾਹਮਣੇ ਪ੍ਰਤੱਖ ਚੀਜ਼ ਹੈ ਮੈਂ ਉਹ ਸੰਗਤ ਨੂੰ ਦਿਖਾ ਰਿਹਾ ਇਸ ਬੇੜਪੂਰੀ ਵਾਲੇ ਵੀ ਦੁਕਾਨ ਸਿਰਫ ਢਾਈ ਬਾਈ ਢਾਈ ਦੀ ਤਾਰਿਆਂ ਦੀ ਛਾਵੇਂ ਤੇ ਛੜਕ ਦੇ ਉੱਤੇ ਐ ਜਿਹਦੀ ਸੰਗਤ ਨੰਗਦੀ ਐ ਇਹਦਾ ਜਿਹੜਾ ਕਿਰਾਇਆ ਮੈਂ ਆਪ ਨੂੰ ਦੱਸਣ ਲੱਗਾ ਤੇ ਤੁਸੀਂ ਹੈਰਾਨ ਹੋ ਜਾਓਗੇ ਇਹਦਾ ਕਿਰਾਇਆ ਸਾਲ ਦਾ 2 ਲੱਖ ਰੁਪਇਆ ਐ ਆ ਤੁਹਾਨੂੰ ਦਿਖਾ ਦਈਏ ਬੇਲਪੁਰੀ ਜਿਹਦੀ 17000 ਰੁਪਇਆ ਇੱਕ ਮਹੀਨੇ ਦੀ ਯਾਨੀ ਕਿ ਪੇਮੈਂਟ ਬੰਦੀ ਐ ਸਿਰਫ ਇੱਕ ਮਹੀਨੇ ਦੀ 16000 ਤੇ ਕੁਝ ਰੁਪਏ ਬੰਦੀ ਐ ਜੇ ਆਪਾਂ 2 ਲੱਖ ਦੀ ਗੱਲ ਕਰਦੇ ਆ ਇਹ ਨੌਜਵਾਨ ਫਿਰ ਪੰਜਾਬ ਦੀ ਧਰਤੀ ਨੂੰ ਛੱਡ ਕੇ ਬਾਹਰ ਜਾਣਗੇ ਓਏ ਗੁਰੂ ਰਾਮਦਾਸ ਜੀ ਪਾਸ਼ਾ ਦਾ ਇਤਿਹਾਸ ਤੁਸੀਂ ਸੁਣਾਉਂਦੇ ਜੇ ਕਿ ਉੱਥੇ ਸਤਿਗੁਰਾਂ ਨੇ ਆਪ ਆਪਣੀ ਹੱਥੀਂ ਲੋਕਾਂ ਨੂੰ ਕਾਰੋਬਾਰ ਖੋਲ ਕੇ ਦਿੱਤੇ ਕਿ ਉਹ ਮੰਡੀ ਲੂਣ ਮੰਡੀ ਲੱਕੜ ਮੰਡੀ ਚੀਲ ਮੰਡੀ ਬਹੁਤ ਉਹ ਲਾਗੇ ਲਾਗੇ ਜਿਹੜੇ ਗੁਰੂ ਬਾਜ਼ਾਰ ਗੁਰੂ ਬਾਜ਼ਾਰ ਜਿਹੜੇ ਉੱਥੇ ਅੱਜ ਕਈ ਸੁਨਿਆਰੇ ਕਰੋੜਾਂ ਰੁਪਈਆ ਦਾ ਕੰਮ ਕਰ ਰਹੇ ਨੇ ਇਹ ਨੌਜਵਾਨਾਂ ਦਾ ਤੁਸੀਂ ਖੂਨ ਪੀਰ ਹੈ ਜੇ ਗਰੀਬਾਂ ਦਾ ਪਹਿਲਾਂ ਦੱਸੋ ਕਿ ਜਿਹੜਾ ਬੇਲਪੂਰੀ ਵੇਚਣ ਵਾਲਾ ਕੋਈ ਸ਼ਾਹੂਕਾਰ ਵੇਚੂਗਾ ਉਹ ਗਰੀਬ ਵੇਚੇਗਾ ਘਰ ਵਿੱਚ ਉੱਠ ਕੇ ਇਹਨਾਂ ਨੂੰ ਕਾਰੋਬਾਰ ਕੀ ਦੇਣੇ ਸੀ ਇਹਨਾਂ ਦੇ ਕਾਰੋਬਾਰ ਤੁਸੀਂ ਖੋਹ ਰਹੇ ਆਓ ਇਸ ਨੌਜਵਾਨ ਨਾਲ ਵੀ ਗੱਲ ਕਰਦੇ ਆਂ ਨੌਜਵਾਨਾ ਬਾਹਰ ਆਣ ਕੇ ਦੱਸੀ ਇੱਕ ਨੇ ਕਿੰਦਾ ਕਾਰੋਬਾਰ ਕਰਦਾ ਆ ਰਿਹਾ ਇੱਥੇ ਤੋਂ ਪੰਜ ਸਾਲ ਪੰਜ ਸਾਲ ਹੋ ਗਏ ਜੀ ਇਹ ਦੁਕਾਨ ਦਾ ਕਿਰਾਇਆ ਸੱਚ ਬੋਲੋ ਆਪਾਂ ਕਿਸੇ ਨਿੰਦਿਆ ਨਹੀਂ ਕਰੇ 2 ਲੱਖ ਰੁਪਈਆ ਸਾਲ ਦਾ ਜੀ 2 ਲੱਖ ਰੁਪਈਆ ਸਾਲ ਦਾ ਦੱਸ ਰਿਹਾ ਕਿਰਾਇਆ ਕੋਈ ਸ਼ਰਮਣਾ ਮਰਜਣਾ ਚਾਹੀਦਾ ਸ਼ਰੂਮਣੀ ਕਮੇਟੀ ਵਾਲਿਆਂ ਨੂੰ ਅਰਬਾਂ ਰੁਪਈਆ ਦਾ ਬਾਈਟ ਤੁਸੀਂ ਅੱਜ ਅੱਗੇ ਕਿ ਦੱਸ ਰਹੇ ਜੇ ਕਿ ਸਾਡੇ ਕੋਲ ਅਰਬਾਂ ਰੁਪਈਆ ਹੈ ਉਹ ਕਿੱਥੇ ਲੈ ਕੇ ਜਾਣਾ ਕੋਈ ਪਾਕਿਸਤਾਨ ਦੀ ਜੰਗਵਾਸ ਤੇ ਰੱਖਿਆ ਹੈ ਕਿ ਨੇਪਾਲ ਦੀ ਜੰਗਵਾਸ ਤੇ ਰੱਖਿਆ ਹੈ ਉਹ ਇਹਨਾਂ ਨੌਜਵਾਨਾਂ ਨੂੰ ਕਾਰੋਬਾਰ ਖੋਲ ਕੇ ਦਿੰਦੇ ਤੇ ਅੱਜ ਇਹਨਾਂ ਦੇ ਗਰਾਂ ਦੇ ਵਿੱਚ ਗਾਤਰੇ ਦੇ ਸਿੱਖੀ ਸਰੂਪ ਹੋਣੇ ਸਨ ਸੱਚੀ ਗੱਲ 2 2 ਲੱਖ ਕਿੰਨਾ 2 ਲੱਖ ਕਿੰਨੇ ਚਿਰ ਕੋਥੇ ਰੇੜੀ ਲਾ ਰਹੇ ਸੀ 10 ਦੂਕੀ ਕੋਲ 5 ਸਾਲ ਹੋ ਗਏ ਤੇ ਬੰਦਾ ਕਿਰਾਇਆ ਇਹ ਫਿਰ ਕਿਰਾਇਆ ਕਿਵੇਂ ਬਣਾਏਗਾ ਮੈਂ ਵੀ ਦੱਸ ਦਾਂ ਆਪ ਜੀ ਨੂੰ ਮੈਂ ਕੋੜੋ ਨਹੀਂ ਕਹਿ ਰਿਹਾ ਵੀਰ ਜੀ ਨੇ ਸੱਚੀ ਗੱਲ ਅਖਲੀ ਹੈ ਜਿਹੜੀ 10 ਰੁਪਈਆ ਦੀ ਚੀਜ਼ ਐ ਫਿਰ ਇਹ 50ਵਾਂ ਦੀ ਵੇਚਣ ਗਿਆ ਇਦਾਂ ਹੀ ਆ ਜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੈਂ ਕੋਡੋ ਨਹੀਂ ਕਹਿ ਰਿਆ ਆ ਤੁਹਾਨੂੰ ਹੋਰ ਵੀ ਦੁਕਾਨਾਂ ਤੇ ਮੈਂ ਲੈ ਕੇ ਜਾਂਦਾ ਕੱਲਾ ਵੀਰ ਇਹਦਾ ਨੌਜਵਾਨ ਬੇਲਪੂੜੀ ਲਾ ਕੇ ਬੈਠਾ ਪੰਜਾਬ ਦੀ ਸਪੈਸ਼ਲ ਸੱਚੀ ਮਿੱਟੀ ਬੇਲਪੂੜੀ ਇਹ ਦੁਕਾਨਦਾਰ ਵੀ ਜਿਹੜਾ ਵਾ ਉਹ ਵੀ 10 ਰਸੀ ਰਾਤੀ ਕਿ ਇਸ ਦੁਕਾਨ ਦਾ ਕਿਰਾਇਆ 2 ਲੱਖ ਰੁਪਈਆ ਇੱਕ ਸਾਲ ਦਾ ਤਾਰਿਆਂ ਦੀ ਛਾਵੇਂ ਔਰ ਮਰਜ਼ੋ ਕਿਤੇ ਤੁਸੀਂ ਦੁਕਾਨਾਂ ਪਾ ਕੇ ਦਿੱਤੀਆਂ ਤਾਂ ਫਿਰ ਤੁਸੀਂ ਮੰਨੀਏ ਕਿ ਲੱਖਾਂ ਰੁਪਈਆ ਤੁਹਾਡਾ ਲੱਗਾ ਇਹ ਤੇ ਕੀ ਤਾਰਿਆਂ ਦੀ ਛਾਵੇਂ ਬੈਠੇ ਨੇ ਆਪਣੇ ਕਾਰੋਬਾਰ ਕਰਦੇ ਤੇ 2 ਲੱਖ ਰੁਪਈਆ ਕਿਰਾਇਆ ਆ ਜਿਹੜੀਆਂ ਦੁਕਾਨਾਂ ਨੇ ਇਹਨਾਂ ਦਾ 3 ਜਾਂ 4 ਲੱਖ ਰੁਪਈਆ ਕਿਰਾਇਆ ਹੈ ਜੂਸ ਵਾਲਾ ਇਹਨਾਂ ਕਿਹੜੀ ਛੱਤ 'ਚ ਹੈ ਨਾ ਛੱਤ ਤੇ ਨਾ ਕੋਈ ਦੁਕਾਨ ਹੈ ਦੁਕਾਨ ਦਾ ਕਿਰਾਇਆ ਮੰਨਿਆ ਸੀ ਅਸੀਂ ਕਿ ਦੁਕਾਨ ਦਾ ਕਿਰਾਇਆ ਮੰਨਦਾ ਕਿ ਉਹ ਦੁਕਾਨ ਤੇ ਲੱਖਾਂ ਰੁਪਈਆ ਪਹਿਲਾਂ ਜ਼ਮੀਨ ਖਰੀਦੀ ਜਾਂਦੀ ਹੈ ਜ਼ਮੀਨ ਖਰੀਦ ਤੋਂ ਬਾਅਦ ਦੁਕਾਨ ਬਣਾਈ ਜਾਂਦੀ ਹੈ ਖੇਡਰ ਲਾਇ ਦੰਦੇ ਨੇ ਬੱਤੀ ਦਾ ਪ੍ਰਬੰਧ ਕੀਤਾ ਜਾਂਦਾ ਹੈ ਤੇ ਮੈਂ ਨੌਜਵਾਨਾਂ ਨਾਲ ਗੱਲ ਕਰਦਾ ਵੀਰ ਜੀ ਕਿ ਨਹੀਂ ਕਰਦਾ ਯੂਥ ਦਾ ਕੰਮ ਕਰ ਗਾਰੋਬਰ ਕਰਿਆ ਰਿਹਾ ਸੋ ਬੜਾ ਇਹ ਤੋਂ 8-10 ਸਾਲ ਹੋ ਗਏ ਰੋੜੀ ਲੱਗਦੀ ਹੈ 8 8-10 ਸਾਲ ਹੋ ਗਏ ਕਿੰਨਾ ਕਿਰਾਇਆ ਇੰਨੇ ਦਾ 290000 ਰੁਪਏ ਜਾਂਦਾ ਸਾਲ 2 ਲੱਖ 90000 ਰੁਪਿਆ ਦੱਸ ਰਿਹਾ ਤਾਰਿਆਂ ਦੀ ਛਾਵੇਂ ਤਾਨੂੰ ਦਿਖਾ ਦਿਓ ਇੱਕ ਵਾਰ ਤਾਰਿਆਂ ਦੀ ਛਾਂ ਜੇ ਕੋਈ ਉੱਤੇ ਨਾ ਇਹ ਪਾਸਾ ਦੇ ਇੱਕ ਰਸਤੇ ਦਾ ਕਿਰਾਇਆ ਉਹ ਲੈਰੇਟਰ ਕੋ ਕਰਾ ਐਜੀਪੀਸੀ ਲੈਣਤੀ ਇਹ ਸ਼੍ਰੋਮਣੀ ਕਮੇਟੀ ਕਰਾ ਲੈ ਰਹੀ ਉਹ ਨੌਕਰੀਆਂ ਦੇਣ ਦੀ ਥਾਂ ਤੇ ਇਹਨਾਂ ਦੇ ਕੋਲੋਂ ਲੱਖਾਂ ਰੁਪਈਆ ਜਿਹੜਾ ਵਟੋਰਿਆ ਕਿੰਨੀਆਂ ਦੁਕਾਨਾਂ ਦੀ ਗਿਣਤੀ ਕਰ ਲਈ ਕਿੰਨੀ ਦੁਕਾਨਾਂ ਹੋ ਸਕਦੀਆਂ ਇੱਥੋਂ ਘੱਟੋ ਘੱਟ ਵੀ 10-12 ਰੇੜੀਆਂ ਹੱਜੂ ਟੋਲਦੀ 10-12 ਕਿੰਨਾ ਕਰੋੜ ਰੁਪਈਆ ਮੇਰੇ ਸਹਣਾ ਕਰੋੜਾ ਰੁਪਈਆ ਬੰਦਾ ਜੇ ਆਓ ਆਪਾਂ ਮੇਰੀ ਸੰਗਤ ਨੂੰ ਬੇਨਤੀ ਹੈ ਮੋਰਚੇ ਤੇ ਬੜੇ ਲੱਗਣ ਵਾਲੇ ਨੇ ਆਹ ਮੋਰਚਾ ਲਾ ਕੇ ਤੇ ਇਹਨਾਂ ਨੂੰ ਕੰਮ ਕਰੀਏ ਇਹਨਾਂ ਨੂੰ ਗੁਰੂ ਘਰੋਂ ਚੋ ਕੱਢੀਏ ਮੇਰੀ ਬੇਨਤੀ ਆਹ ਮੈਂ ਇੱਕ ਗੋਲ ਗੱਪਾ ਵਾਲੀ ਰੇੜੀ ਵਾਲ ਹਾਂ ਇਹ ਵੀ ਆਪਣੀ ਅਜੀ ਦਾ 220000 ਰੁਪਏ ਜਾਂਦਾ ਆ। ਇਹ ਆ ਜਿਹੜੀ ਇੱਕ ਰਿਹੜੀ ਆ ਗੋਲ ਕ ਪਿਆਰੀ ਆ ਵੇਖ ਲੋ ਅਗਲੇ ਬੰਦੇ ਨੂੰ ਦਿਖਾ ਲਓ ਲਿਖਿਆ ਹੋਣਾ ਚਾਰਡ 5811 ਗੋਲ ਗੱਪੇ ਇਹੋ ਵੀਰ ਜੀ ਦੱਸ ਰਹੇ ਨੇ ਇਹਦਾ ਕਿੰਨਾ ਕਰਾਇਆ 220000 ਰੁਪਏ ਇਹ ਤਾਂ 2 ਲੱਖ 20 ਲੱਖ ਦੋ ਦੋ ਮਾਫੀ ਦਿਓ 220000 ਰੁਪਏ ਕਰਾਇਆ ਸਾਲ ਦਾ ਇਹ ਕੇਵਲ ਗੋਲ ਗੱਪਿਆਂ ਦੀ ਰੇੜੀ ਲਾਉਂਦਾ ਹੀ ਰੇੜੀ ਮੇਰੀ ਆਪਣੀ ਹੈ ਰੇੜੀ ਇਹਦੀ ਆਪਣੀ ਹੈ ਰੇੜੀ ਵੀ ਆਪਣੀ ਹੈ ਕੋਈ ਰੇੜੀ ਨਹੀਂ ਸਰੋਵਣੀ ਕਮੇਟੀ ਵਾਲਿਆਂ ਨੇ ਦਿੱਤੀ ਕਿ ਜਾਂ ਗੋਲ ਗੱਪੇ ਬਣਾ ਕੇ ਇਹ ਦਿੰਦੇ ਨੇ ਸਰੋਵਣੀ ਕਮੇਟੀ ਵਾਲੇ ਗੋਲ ਗੱਪੇ ਬਣਾ ਕੇ ਹੁੰਦੇ ਨੇ ਗੋਲ ਗੱਪੇ ਵੀ ਆਪ ਕਰੋ ਤਿਆਰ ਕਰਕੇ ਲੈ ਕੇ ਆਉਂਦੇ ਨੇ ਮੈਨੂੰ ਪਤਾ ਕਿ ਜਿਹੜਾ ਮੈਦਾ ਦੇ ਰਵਾ ਪੈ ਕੇ ਗੋਲ ਗੱਪਾ ਜਦੋਂ ਚੁੱਲੇ ਦੇ ਲਾਗੇ ਬਣਾ ਪਤਾ ਉਹਦੋਂ ਲੱਗਦਾ ਹੈ ਇਹ ਗੋਲ ਗੱਪੇ ਆਪਣੇ ਲੈ ਕੇ ਆਏ ਜੇ ਸਰੋਵਣੀ ਕਮੇਟੀ ਵਾਲਿਆਂ ਨੇ ਨਹੀਂ ਬਣਾ ਕੇ ਦੇ ਕੇ ਗਏ ਇਹ ਖਿਆਲ ਉਸ ਚੀਜ਼ ਦਾ ਆ ਵੀ ਜੂਸ ਵਾਲੀ ਦੁਕਾਨ ਆ ਆ ਸਾਰੀਆਂ ਦੁਕਾਨਾਂ ਦੀ ਗੱਲ ਕਰੀਏ ਆੜਿਕਾ ਪਰੇਤ ਕਰਨਾ ਪਈਏ 10 ਰੁਪਏ ਦੀ ਚੀਜ਼ 100 ਦੀ ਵੇਚਣ ਗਿਆ ਕਿਰਾਇਆ ਉਹਨੇ ਕਿੱਥੋਂ ਗੱਡਣਾ ਹੈ ਬਿਲਕੁਲ ਉਹ ਸ਼ਰਮਣਾ ਮਰ ਜਿਓ ਸ਼ਰੂਮਣੀ ਕਮੇਟੀ ਵਾਲਾ ਕੀ ਹੋ ਗਿਆ ਤੁਹਾਨੂੰ ਕਿੰਨਾ ਪੈਸਾ ਕਿੱਥੇ ਲੈ ਕੇ ਜਾਣਾ ਮੈਨੂੰ ਜਾਪਦਾ ਕਿ ਇਹ ਜਰੂਰ ਬਾਦਲ ਦਾ ਬਾਦਲ ਪਰਿਵਾਰ ਦਾ ਠੇਕਾ ਹੋ ਗਿਆ ਜਾਂ ਉਹਦੇ ਰਿਸ਼ਤੇਦਾਰ ਦਾ ਠੇਕਾ ਆਊਗਾ ਮੈਂ ਕੋਲੋ ਨਹੀਂ ਗੱਲ ਕਹਿ ਰਿਹਾ ਕਿਉਂਕਿ ਮੈਂ ਇੱਕ ਭੈਣ ਮੰਝਾ ਲਾ ਕੇ ਕੋਲੇ ਮੁਹੱਲੇ ਦੇ ਚੌਂਦੀ ਸੀ ਕਿ ਮੈਂ ਇੱਥੇ ਪ੍ਰਸ਼ਾਦ ਵਿੱਚਾਂ ਉਹਨੂੰ ਪ੍ਰਸ਼ਾਦ ਵਿੱਚ ਉਹਨੇ ਦਿੱਤਾ ਗਿਆ ਉਹਦੇ ਪਹਿਲਾਂ ਠੇਕਾ ਪਾਰਦੇ ਫਿਰ ਇੱਥੇ ਮੰਜਾ ਲਾਉਣਾ ਇੱਥੇ ਇੰਨੀ ਗੁੰਡਾਗਰਦੀ ਹੁੰਦੀ ਹੈ ਇਹਨਾਂ ਦੁਕਾਨਦਾਰਾਂ ਨਾਲ ਮੈਂ ਕੋਲੋਨੀ ਕਹਿ ਰਿਹਾ ਮੇਰੀ ਬੇਨਤੀ ਹੈ ਉਹ ਆਪਾਂ ਇਹਨਾਂ ਵੀਰਾਂ ਦੀ ਨੌਜੋਨਾਂ ਦੀ ਮਦਦ ਕਰੀਏ ਇਹ ਅੱਜ ਸਿੱਕੀ ਸਲੂਕ ਤੋਂ ਹੋਣੇ ਚਾਹੀਦੇ ਸਨ ਇਹਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੱਤੇ ਜਾਂਦੇ ਸਨ ਉਹ ਗੁਰੂ ਅਮਰਦਾਸ ਜੀ ਪਾਠਾ ਇਤਿਹਾਸ ਪੜੋ ਉਹਨਾਂ ਨੇ ਨਗਰ ਵਸਾਏ ਨਗਰ ਨੰਦਪੁਰ ਸਾਹਿਬ ਦੀ ਨਾਨਕ ਚੱਕ ਨਾਨਕੀ ਦੇ ਨਾਂ ਤੇ ਜੇ ਵੇਚਿਆ ਗ੍ਰਾਂਟ ਦੇ ਨਾਂ ਤੇ ਜਗ੍ਹਾ ਖਰੀਦੀ ਤੇ ਆ ਸੁਣਾਉਣ ਵਾਲੇ ਪਹਿਲਾਂ ਆਪ ਦਿਹਾਣ ਆਪਣੀ ਪੀੜਥੇ ਛੋਟਾ ਮਰੋ ਕੀ ਕਰੰਦੇ ਆ ਇੱਥੇ ਸਾਰੀ ਜਗ੍ਹਾ ਜਿਹੜੀ ਆ ਸਤਿਗੁਰਾਂ ਨੇ ਆਪ ਅੱਥੀ ਗੁਰੂ ਤੇ ਇੱਕ ਵਾਰ ਸਰਪਾਤਸ਼ਾਹ ਜੀ ਨੇ ਲੈ ਕੇ ਤੇ ਫਿਰ ਲੋਕਾਂ ਨੂੰ ਕਿਹਾ ਕਿ ਘਰ ਵਸਾਓ ਇੱਥੇ ਤੇ ਤੁਸੀਂ ਕਾਰੋਬਾਰ ਦੇਣ ਦੀ ਥਾਂ ਇਹਨਾਂ ਦੇ ਕੋਲੋਂ ਲੱਖ ਰੁਪਏ ਬਟੋ ਰਹੇ ਜੀ ਵੀਡੀਓ ਵੱਧ ਵੱਧ ਸ਼ੇਅਰ ਕਰ ਦਿਓ ਤੇ ਇਹਨਾਂ ਦੁਕਾਨਦਾਰਾਂ ਨੂੰ ਮੇਰੀ ਬੇਨਤੀ ਹੈ ਕਿ ਸਾਰੀ ਸੇ ਕੌਮ ਨੂੰ ਬੇਨਤੀ ਹੈ ਕਿ ਜਰੂਰ ਇਹਨਾਂ ਦੀ ਮਦਦ ਕਰੀਏ ਇਹਨਾਂ ਨੂੰ ਜਿਹੜਾ ਨਹੀਂ ਦੇ ਸਕਦੇ ਤੇ 4-5000 ਰੁਪਿਆ ਕਰਾਇਆ ਵੀ ਇਹ ਪਰ ਨੂੰ ਤਿਆਰ ਹੈ ਕਿ ਹੁਣ ਜਿਹੜੇ ਲੱਖਾਂ ਰੁਪਿਆ ਜਿਹੜਾ ਕਰਾਇਆ ਹੈ ਤੋਂ ਫਿਰ ਕਿਦਾਂ ਮੈਂ ਨਹੀਂ ਕਹਿ ਰਿਹਾ ਆ ਜੂਸ ਦਾ ਗਲਾਸ ਹੈ ਤੇ ਹੁਣ ਜੂਸ ਦਾ ਗਲਾਸ ਕਿਵੇਂ ਆ ਜਦੋਂ ਅਸੀਂ ਬਾਹਰੋਂ ਪੀਂਦੇ ਆ ਤੇ ਇੱਕ ਸਿੰਘ ਨੇ ਕੌਫੀ ਦਾ ਕੱਪ ਪੀ ਲਿਆ ਜੀ ਕੌਫੀ ਦਾ ਕੱਪ 50 ਰੁਪਿਆ ਦਾ ਛੋੜਾ ਜਿਹੀ ਤੇ ਇੱਕ ਪਰੌਂਠਾ ਜਿਹੜਾ 50 ਰੁਪਿਆ ਦਾ 50 ਦਾ ਪਰੌਂਠਾ ਕਿ ਤੁਹਾਨੂੰ ਹੌਰਾ ਗੋਫੀ ਦਾ ਕਾਬ ਦੇ ਕਾਪੂ ਹੀ ਨਿਗਾਹਿਆ ਜਿਹੜਾ ਆਮ ਆਪਾਂ 10 ਰੁਪਏ ਦਾ ਪੀ ਲੀਨੇ ਆ ਕਿਵੇਂ ਹੁਣ ਫਿਰ ਪੁੱਛਿਆ ਭਾਈ ਇਹ ਕੀ ਕਰਾਇਆ ਹੁੰਦਾ ਇੱਥੇ ਪੁੱਛ ਕੇ ਵੇਖੋ ਸਭ ਤੋਂ ਮਹਿੰਗੀ ਅਸੀਂ ਤਾਰਿਆਂ ਦੀ ਛਾਂ ਕੀ ਥੱਲੇ ਰੇੜੀ ਲਾ ਕੇ ਜਦੋਂ ਕਿਰਾਇਆ ਭਰਦਿਆਂ ਫਿਰ ਸਾਨੂੰ ਕਿਰਾਇਆ ਕਿਥੋਂ ਪੂਰਾ ਕਰਨਾ ਪੈਣਾ ਮੇਰੀ ਬੇਨਤੀ ਹੈ ਇਹ ਪੁੱਛੀ ਆਪਾਂ ਪੁੱਛਣਾ ਚਾਹੀਦਾ ਹੈ ਕਿ ਕਿਰਾਇਆ ਕਿਥੇ ਜਾਂਦਾ ਹੈ ਕੌਣ ਲੈ ਕੇ ਜਾਂਦਾ ਹੈ ਤੇ ਕਿਹਨੂੰ ਦਿੱਤਾ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ